ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਕੇ ਹਾਜ਼ਰ ਹਾਂ ਅੱਜ ਦੀ ਨਵੀਂ ਕਹਾਣੀ। ਕਹਾਣੀਕਾਰ ਨੇ ਜੀ ਰਵੀ ਸ਼ੇਰਗਿੱਲ ਤੇ ਕਹਾਣੀ ਪਹਾੜਾਂ 'ਚੋਂ ਖੁਰ ਰਹੀ ਬਰਫ਼। ਅੱਜ ਬੁੱਧਵਾਰ ਦਾ ਦਿਨ ਹੈ ਤੇ ਮੇਰਾ ਵੀਕਐਂਡ। ਬੱਚੇ ਸਕੂਲ ਗਏ ਨੇ ਤੇ ਘਰ ਵਾਲੀ ਕੰਮ ਤੇ। ਸਿਰਫ ਮੈਂ ਹੀ ਇਕੱਲਾ ਘਰ ਹਾਂ। ਪਹਿਲਾਂ ਮੈਨੂੰ ਤੇ ਮੇਰੇ ਘਰ ਵਾਲੀ ਨੂੰ ਇੱਕ ਦਿਨ ਦੀ ਛੁੱਟੀ ਹੁੰਦੀ ਸੀ, ਪਰ ਕੁਝ ਮਹੀਨਿਆਂ ਤੋਂ ਮੇਰੇ ਮੈਨੇਜਰ ਨੇ ਮੇਰੀ ਸ਼ਿਫਟ ਬਦਲ ਦਿੱਤੀ, ਜਿਸ ਕਰਕੇ ਹੁਣ ਮੈਂ ਬੁੱਧਵਾਰ ਤੇ ਵੀਰਵਾਰ ਨੂੰ ਘਰ ਹੀ ਹੁੰਦਾ। ਨਵੰਬਰ ਅੱਧ ਪਾਰ ਹੋ ਗਿਆ। ਮੱਠੀ ਮੱਠੀ ਠੰਡ ਉਤਰ ਆਈ, ਪਰ ਹਾਲੇ ਤੱਕ ਮੀਂਹ ਨਹੀਂ ਪਿਆ। ਪਹਿਲਾਂ ਤਾਂ ਨਵੰਬਰ ਦੇ ਸ਼ੁਰੂ ਵਿੱਚ ਹੀ ਕਾਲੀਆਂ ਘਟਾਵਾਂ ਛਾ ਜਾਂਦੀਆਂ ਸਨ ਤੇ ਹਰ ਪਾਸੇ ਜਲ-ਥਲ ਹੋ ਜਾਂਦਾ ਸੀ। ਹੁਣ ਤਾਈਂ ਤਾਂ ਮੌਸਮ ਸੀਤ ਲਹਿਰ ਬਣ ਜਾਂਦਾ ਸੀ। ਸਾਡੇ ਸ਼ਹਿਰ ਦੇ ਇੱਕ ਪਾਸੇ ਪਹਾੜੀਆਂ ਤੇ ਦੂਜੇ ਪਾਸੇ ਸਮੁੰਦਰ ਹੋਣ ਕਾਰਨ ਸ਼ਾਮ ਨੂੰ ਚੱਲਣ ਵਾਲੀ ਹਵਾ ਕਾਫੀ ਠੰਡੀ ਹੋ ਜਾਂਦੀ ਹੈ। ਚੰਗੇ ਭਲੇ ਬੰਦੇ ਨੂੰ ਕੰਬਣੀ ਛੇੜ ਦੇਣ ਵਾਲੀਆਂ ਠੰਡੀਆਂ ਪੌਣਾਂ ਰੁਮਕਦੀਆਂ ਰਹਿੰਦੀਆਂ ਨੇ ਤੇ ਸ਼ਹਿਰ ਦਾ ਮਾਹੌਲ ਬਹੁਤ ਹੀ ਖੁਸ਼ਗਵਾਰ ਬਣ ਜਾਂਦਾ ਹੈ। ਗੈਸਟ ਰੂਮ ਦੀ ਕੰਧ 'ਤੇ ਘੜੀ ਦੀਆਂ ਸੂਈਆਂ ਮੁਤਾਬਕ 9:15 ਹੋ ਗਏ। ਭਾਵੇਂ ਮੈਂ ਸਵੇਰੇ 6 ਵਜੇ ਦਾ ਜਾਗਿਆ ਹੋਇਆ, ਪਰ ਸਵੇਰ ਦੀ ਸੈਰ ਤੇ ਨਹਾਉਣ ਧੋਣ ਦੇ ਚੱਕਰਾਂ ਵਿੱਚ ਕਿੰਨਾ ਸਮਾਂ ਬਤੀਤ ਹੋ ਗਿਆ। ਜਿਸ ਦਿਨ ਕੰਮ 'ਤੇ ਜਾਣਾ ਹੋਵੇ, ਚਾਹ ਦਾ ਕੱਪ ਸਵੇਰੇ 7 ਵਜੇ ਮੂੰਹ ਨੂੰ ਲਾ ਲਈਦਾ, ਪਰ ਛੁੱਟੀ ਵਾਲੇ ਦਿਨ ਸਰੀਰ ਆਪਣੇ ਆਪ ਹੀ ਧੀਮੀ ਰਫ਼ਤਾਰ ਫੜ ਲੈਂਦਾ। ਚਾਹ ਦਾ ਕੱਪ ਲੈ ਕੇ ਡਰਾਇੰਗ ਰੂਮ ਵਿੱਚ ਸੋਫੇ 'ਤੇ ਆ ਬੈਠਦਾ। ਅੰਗਰੇਜ਼ੀ ਦਾ ਲੋਕਲ ਅਖਬਾਰ, ਸ਼ਾਇਦ ਕੱਲ੍ਹ ਦਾ ਹੋਵੇ, ਚੁੱਕ ਕੇ ਪੜ੍ਹਨ ਲੱਗਦਾ। ਸਿਟੀ ਮੇਅਰ ਦੀਆਂ ਚੋਣਾਂ ਨੇੜੇ ਹੋਣ ਕਾਰਨ ਅਖਬਾਰ ਦੇ ਬਹੁਤੇ ਪੰਨੇ ਤਾਂ ਲੋਕਲ ਰਾਜਨੀਤੀ ਨਾਲ ਭਰੇ ਹੀ ਪਏ ਨੇ। ਕੁਝ ਤਸਵੀਰਾਂ 'ਚ ਗੋਰੇ ਲੀਡਰਾਂ ਨਾਲ ਪੱਗਾਂ ਵਾਲੇ ਵੀ ਦਿਖਾਈ ਦੇ ਰਹੇ ਨੇ, ਜੋ ਕਿ ਦੇਸ਼ ਦੀ ਰਾਜਨੀਤੀ ਵਿੱਚ ਪੰਜਾਬੀਆਂ ਦੀ ਆਮਦ ਦਾ ਸੰਕੇਤ ਨੇ। ਮੈਨੂੰ ਅਜਿਹੀਆਂ ਖਬਰਾਂ 'ਚ ਭੋਰਾ ਵੀ ਦਿਲਚਸਪੀ ਨਹੀਂ। ਕਾਹਲੀ ਨਾਲ ਪੰਨਾ ਦਰ ਪੰਨਾ ਪਲਟਦਾ ਰਿਹਾ, ਜਿਵੇਂ ਅਖਬਾਰ ਪੜ੍ਹਨ ਦੀ ਥਾਂ ਸਕੈਨ ਕਰ ਰਿਹਾ ਹੋਵਾਂ। ਲੋਕਲ ਰਾਜਨੀਤੀ ਤੋਂ ਬਾਅਦ ਨੈਸ਼ਨਲ ਰਾਜਨੀਤੀ ਦਾ ਪਸਾਰਾ। ਦੇਸ਼ ਦਾ ਰਾਸ਼ਟਰਪਤੀ ਅੱਜ-ਕੱਲ੍ਹ ਬਹੁਤੀਆਂ ਸੁਰਖੀਆਂ ਦਾ ਕੇਂਦਰ ਬਿੰਦੂ ਬਣਿਆ ਹੋਇਆ। ਆਪਣੇ ਬੜਬੋਲੇਪਣ ਕਰਕੇ ਉਹ ਹਮੇਸ਼ਾ ਖਬਰਾਂ 'ਚ ਛਾਇਆ ਰਹਿੰਦਾ। ਉੱਡਦੀ ਜਿਹੀ ਨਜ਼ਰ ਨਾਲ ਖਬਰਾਂ ਦਾ ਮੁਆਇਨਾ ਕਰ ਲੈਂਦਾ। ਇੱਕ ਖਬਰ 'ਤੇ ਆ ਕੇ ਨਿਗਾਹ ਟਿਕ ਜਾਂਦੀ ਆ। ਦੇਸ਼ ਦੇ ਰਾਸ਼ਟਰਪਤੀ ਨਾਲ ਹੋਈ ਮੁਲਾਕਾਤ ਦੇ ਕੁਝ ਅੰਸ਼ ਛਪੇ ਹਨ। ਮੁਲਾਕਾਤ ਕਰਨ ਵਾਲੇ ਪੱਤਰਕਾਰ ਨੇ ਕਈ ਰੱਖ ਦੇ ਮੁੱਦਿਆਂ 'ਤੇ ਉਹਦੀ ਰਾਏ ਜਾਣਨ ਦੀ ਕੋਸ਼ਿਸ਼ ਕੀਤੀ। ਗੁਆਂਢੀ ਮੁਲਕ ਵੱਲ ਕੰਧ ਦੀ ਉਸਾਰੀ, ਕਈ ਮੁਸਲਮ ਦੇਸ਼ਾਂ ਦੇ ਨਾਗਰਿਕ 'ਤੇ ਸਖਤ ਪਾਬੰਦੀਆਂ ਲਾਉਣ ਬਾਰੇ, ਇਮੀਗ੍ਰੇਸ਼ਨ ਨੀਤੀ ਤੇ ਹੋਰ ਮੁੱਦਿਆਂ 'ਤੇ ਉਹ ਖੁੱਲ੍ਹ ਕੇ ਗੱਲ ਕਰਦਾ ਹੈ।
ਤੇ ਇਹਨਾਂ ਨੂੰ ਅਮਲੀ ਜਾਮਾ ਪਹਿਨਾਉਣ ਲਈ ਬਜ਼ਿੱਦ ਹੈ। ਭਾਵੇਂ ਉਹਦੀ ਆਪਣੀ ਪਾਰਟੀ ਦੇ ਲੋਕ ਹੀ ਇਹਨਾਂ ਮੁੱਦਿਆਂ 'ਤੇ ਉਸ ਦੇ ਨਾਲ ਨਹੀਂ ਹਨ, ਪਰ ਜਦ ਪੱਤਰਕਾਰ ਦੇਸ਼ 'ਚ ਵੱਧ ਰਹੀ ਗਨ ਵਾਇਲੈਂਸ, ਉੱਪਰਲੇ ਪੱਧਰ 'ਤੇ ਹੋ ਰਹੀ ਰਿਸ਼ਵਤਖੋਰੀ, ਭ੍ਰਿਸ਼ਟਾਚਾਰੀ, ਵੋਟਾਂ 'ਚ ਦੁਸ਼ਮਣ ਦੇਸ਼ ਵੱਲੋਂ ਕੀਤੀ ਗੜਬੜ ਵਾਲੇ ਸਵਾਲ ਕਰਦਾ ਹੈ ਤਾਂ ਉਹ ਗੱਲ ਗੋਲ-ਮੋਲ ਗੱਲਾਂ ਕਰਕੇ ਪੱਲਾ ਝਾੜਦਾ ਨਜ਼ਰ ਆਉਂਦਾ ਹੈ। ਦੋ ਚਾਰ ਪੰਨੇ ਹੋਰ ਪਲਟਦਾਂ। ਮੁਲਕ 'ਚ ਵੱਧ ਰਹੇ ਅਪਰਾਧਾਂ ਕਾਰਨ ਬਹੁਤੀਆਂ ਖ਼ਬਰਾਂ 'ਚ ਇਸੇ ਦਾ ਬੋਲਬਾਲਾ ਹੈ। ਮਨ ਹੁਣ ਇਹਨਾਂ ਖ਼ਬਰਾਂ ਤੋਂ ਉਚਾਟ ਹੋ ਗਿਆ। ਕਿਸ ਨੇ ਕੀਹਦੇ ਗੋਲੀ ਮਾਰੀ, ਸਵੇਰੇ-ਸਵੇਰੇ ਇਹ ਪੜ੍ਹ ਕੇ ਮਨ ਦੀ ਸ਼ਾਂਤੀ ਭੰਗ ਨਹੀਂ ਕਰਨਾ ਚਾਹੁੰਦਾ। ਅਖ਼ਬਾਰ ਦੀ ਤਹਿ ਮਾਰ ਕੇ ਹੇਠਲੇ ਰਖਨੇ ਵਿੱਚ ਰੱਖ ਦਿੰਨਾਂ। ਚਾਹ ਦੀਆਂ ਚੁਸਕੀਆਂ ਭਰਦਾ ਬਾਰੀ 'ਚੋਂ ਵਿੱਚੋਂ ਬਾਹਰ ਨਜ਼ਰ ਮਾਰਦਾਂ। ਸਾਹਮਣੇ ਘਰ 'ਤੇ ਪੈ ਰਹੀ ਸੂਰਜ ਦੀ ਲਿਸ਼ਕੋਰ ਖੂਬਸੂਰਤ ਦਿਨ ਹੋਣ ਦਾ ਇਸ਼ਾਰਾ ਕਰ ਰਹੀ ਆ। ਅੱਜ ਕਈ ਦਿਨਾਂ ਬਾਅਦ ਧੁੱਪ ਮਾਣਨ ਦਾ ਮੌਕਾ ਮਿਲੇਗਾ, ਸੋਚ ਕੇ ਮਨ ਬਾਗੋ-ਬਾਗ ਹੋ ਗਿਆ। ਚਾਹ ਦਾ ਕੱਪ ਖਾਲੀ ਕਰ ਰਸੋਈ ਵਾਲੇ ਸਿੰਕ 'ਚ ਰੱਖਦਾਂ। ਸਿੰਕ ਦੇ ਹੇਠਾਂ ਗਾਰਬੇਜ ਵਾਲਾ ਕੋਨ ਨੱਕੋ-ਨੱਕ ਭਰਿਆ ਪਿਆ। ਕੱਪ ਪਾਣੀ ਨਾਲ ਧੋਣ ਤੋਂ ਬਾਅਦ ਗਾਰਬੇਜ ਵਾਲੇ ਬੈਗ ਦੀ ਗੰਢ ਮਾਰ ਕੇ ਉਹਨੂੰ ਬਾਹਰ ਵਾਲੇ ਵੱਡੇ ਗਾਰਬੇਜ ਵਿੱਚ ਸੁੱਟਣ ਚੱਲ ਪੈਂਦਾ। ਬਾਹਰ ਗਲੀ 'ਚ ਸੁੰਨਸਾਨ ਆ, ਜਿਵੇਂ ਕਰਫਿਊ ਲੱਗਿਆ ਹੋਵੇ। ਇਹ ਨਹੀਂ ਕਿ ਸਾਰੇ ਲੋਕ ਕੰਮਕਾਰਾਂ 'ਤੇ ਗਏ ਹੋਏ ਨੇ। ਬਸ ਹੁਣ ਲੋਕ ਘਰਾਂ 'ਚੋਂ ਹੀ ਨਹੀਂ ਨਿਕਲਦੇ। ਸਾਰਾ ਵਕਤ ਅੰਦਰ ਵੜੇ ਰਹਿੰਦੇ ਨੇ। ਵੱਡਾ ਛੋਟਾ ਹਰ ਕੋਈ ਮੋਬਾਈਲ ਜਾਂ ਕੰਪਿਊਟਰ ਨਾਲ ਜੁੜਿਆ ਹੋਇਆ ਬੈਠਾ। ਆਸ-ਪਾਸ ਕੀ ਚੱਲ ਰਿਹਾ, ਕੋਈ ਖ਼ਬਰ ਨਹੀਂ। ਸ਼ਾਇਦ ਹੁਣ ਜ਼ਮਾਨਾ ਬਦਲ ਗਿਆ। ਜਦੋਂ ਅਸੀਂ 10 ਕੁ ਸਾਲ ਪਹਿਲਾਂ ਇਸ ਘਰ ਵਿੱਚ ਨਵੇਂ-ਨਵੇਂ ਆਏ ਸੀ ਤਾਂ ਆਸ-ਪਾਸ ਬਹੁਤ ਰੌਣਕ ਹੁੰਦੀ ਸੀ। ਕੋਈ ਨਾ ਕੋਈ ਬਾਹਰ ਤੁਰਿਆ ਫਿਰਦਾ ਟੱਕਰ ਹੀ ਜਾਂਦਾ ਸੀ ਤੇ ਗੱਲਾਂ-ਬਾਤਾਂ ਹੁੰਦੀਆਂ ਰਹਿੰਦੀਆਂ। ਇੱਕ ਦੂਜੇ ਦੇ ਘਰ ਆਉਂਦੇ ਜਾਂਦੇ ਰਹਿੰਦੇ ਸੀ। ਸਾਡੀ ਇੱਕ ਗੁਆਂਢਣ ਸਾਊਥ ਕੋਰੀਆ ਦੀ ਸੀ। ਉਹਨੂੰ ਪੰਜਾਬੀ ਖਾਣੇ ਬਹੁਤ ਪਸੰਦ ਸਨ। ਉਹ ਅਕਸਰ ਸਾਡੇ ਘਰੋਂ ਦਾਲ ਰੋਟੀ ਲੈ ਜਾਂਦੀ ਤੇ ਸਾਨੂੰ ਕੋਰੀਅਨ ਖਾਣਾ ਦੇ ਜਾਂਦੀ। ਨਿੱਕੇ ਨਿਆਣੇ ਵੀ ਇਕੱਠੇ ਹੋ ਕੇ ਗਲੀ 'ਚ ਬਾਸਕਟਬਾਲ ਜਾਂ ਹੋਰ ਖੇਡਾਂ ਖੇਡਦੇ ਰਹਿੰਦੇ ਸਨ। ਪੰਜਾਬ ਦੇ ਪਿੰਡਾਂ ਵਾਂਗ ਖੂਬ ਮਿਲਵਰਤਨ ਦਾ ਮਾਹੌਲ ਸੀ। ਬੇਗਾਨੇ ਮੁਲਕ ਵਿੱਚ ਰਹਿਣ ਦਾ ਅਹਿਸਾਸ ਹੀ ਨਹੀਂ ਸੀ ਹੁੰਦਾ। ਪਰ ਸਮੇਂ ਨਾਲ ਸਭ ਕੁਝ ਬਦਲ ਗਿਆ। ਪੁਰਾਣੇ ਗੁਆਂਢੀ ਚਲੇ ਗਏ, ਬਹੁਤੇ ਨਵੇਂ ਆ ਗਏ। ਹੁਣ ਆਪਸ ਵਿੱਚ ਬਹੁਤੀ ਬੋਲਚਾਲ ਨਹੀਂ ਹੁੰਦੀ। ਕੋਈ ਲੜਾਈ ਝਗੜਾ ਵੀ ਨਹੀਂ ਹੋਇਆ ਕਿਸੇ ਨਾਲ। ਬਸ ਰਹਿਣ-ਸਹਿਣ ਦਾ ਤਰੀਕਾ ਹੀ ਬਦਲ ਗਿਆ। ਸਭ ਆਪਣੇ ਆਪ ਨਾਲ ਹੀ ਮਤਲਬ ਰੱਖਣ ਲੱਗ ਪਏ। ਆਪਣੀ ਗਲੀ ਦੇ ਕੁਝ ਘਰਾਂ ਬਾਰੇ ਤਾਂ ਮੈਨੂੰ ਇਹ ਵੀ ਨਹੀਂ ਪਤਾ ਕਿ ਉੱਥੇ ਰਹਿੰਦਾ ਕੌਣ ਹੈ। ਕਦੇ ਕੋਈ ਆਉਂਦਾ ਜਾਂਦਾ ਹੀ ਨਹੀਂ ਦੇਖਿਆ। ਸਿਰਫ਼ ਬਾਹਰੋਂ ਘਰਾਂ ਦੀਆਂ ਲਾਈਟਾਂ ਜਗਣ ਜਾਂ ਬੁਝਣ ਤੋਂ ਹੀ ਅੰਦਾਜ਼ਾ ਲੱਗਦਾ ਕਿ ਇੱਥੇ ਕੋਈ ਰਹਿੰਦਾ ਹੋਣਾ। ਸਮੇਂ-ਸਮੇਂ ਦੀ ਗੱਲ ਆ, ਸਭ ਕੁਝ ਬਦਲ ਰਿਹਾ। ਬਦਲਾਅ ਕੁਦਰਤ ਦਾ ਨਿਯਮ ਆ, ਪਰ ਕਦੇ-ਕਦੇ ਜਾਪਦਾ ਕਿ ਸਾਡੇ ਬਦਲਣ ਦੀ ਰਫ਼ਤਾਰ ਸਮੇਂ ਦੇ ਨਾਲੋਂ ਜ਼ਿਆਦਾ ਹੈ।
ਸਾਡੀ ਇਸ ਗਲੀ 'ਚ ਕਦੇ-ਕਦੇ ਮਾੜੀ-ਮੋਟੀ ਤੂੰ-ਤੂੰ ਮੈਂ-ਮੈਂ ਵੀ ਨਹੀਂ ਹੋਈ ਹੁਣ ਤੱਕ, ਪਰ ਪਿਛਲੇ ਮਹੀਨੇ ਨੁੱਕਰ ਵਾਲੇ ਗੋਰੇ ਗੁਆਂਢੀ ਸਾਹਮਣੇ ਚੀਨੇ ਨਾਲ ਕਾਰ ਦੀ ਪਾਰਕਿੰਗ ਨੂੰ ਲੈ ਕੇ ਬਹਿਸ ਪਏ ਤੇ ਗਾਲੀ-ਗਲੋਚ ਤੋਂ ਪੁਲਿਸ ਤੱਕ ਪਹੁੰਚ ਗਈ। ਛੋਟੀ ਜਿਹੀ ਗੱਲ ਕਾਰਨ ਪੁਲਿਸ ਦੀਆਂ ਤਿੰਨ-ਚਾਰ ਗੱਡੀਆਂ ਐਂ ਆਈਆਂ ਜਿਵੇਂ ਕੋਈ ਅੱਤਵਾਦੀ ਹਮਲਾ ਹੋਇਆ ਹੋਵੇ। 10 ਕੁ ਸਾਲ ਪਹਿਲਾਂ ਗਲੀਆਂ 'ਚ ਪੁਲਿਸ ਦੀਆਂ ਕਾਰਾਂ ਕਦੇ-ਕਦੇ ਹੀ ਦਿਖਾਈ ਦਿੰਦੀਆਂ ਸਨ। ਇਹ ਸਭ ਬਦਲੇ ਜ਼ਮਾਨੇ ਦੇ ਰੰਗ ਨੇ। ਅੰਦਰ ਰਹਿ-ਰਹਿ ਕੇ ਲੋਕਾਂ ਦੀ ਸਹਿਣਸ਼ੀਲਤਾ ਤੇ ਭਾਈਚਾਰਕ ਸਾਂਝ ਖ਼ਤਮ ਹੋ ਰਹੀ ਆ। ਗਾਰਬੇਜ ਵਾਲਾ ਬੈਗ ਵੱਡੇ ਡੱਬੇ ਵਿੱਚ ਸੁੱਟ ਕੇ ਮੈਂ ਵਾਪਸ ਪਰਤਦਾਂ। ਡਰਾਇੰਗ ਰੂਮ ਵਾਲੇ ਸੋਫੇ 'ਤੇ ਬੈਠ ਕੇ ਟੀਵੀ ਵਾਲੇ ਰਿਮੋਟ ਦੀ ਸਵਿੱਚ ਨੱਪ ਦਿੱਤੀ। ਕਾਹਲੀ ਨਾਲ ਚੈਨਲ ਬਦਲ ਰਿਹਾਂ। ਕਿਸੇ ਚੈਨਲ 'ਤੇ ਮਨ ਨਹੀਂ ਰੁਕ ਰਿਹਾ। ਮਨ 'ਚ ਅਜੀਬ ਜਿਹੀ ਕਾਹਲ ਹਮੇਸ਼ਾ ਬਣੀ ਰਹਿੰਦੀ ਆ। ਕਿਉਂ ਮਨ ਹਰ ਵੇਲੇ ਭੱਜੂ-ਭੱਜੂ ਕਰਦਾ, ਸਮਝ ਨਹੀਂ ਆਉਂਦੀ। ਅਖੀਰ CBC news 'ਤੇ ਆ ਕੇ ਰੁਕ ਜਾਂਦਾ। ਦੇਸ਼ ਦੇ ਭਖਦੇ ਮੁੱਦਿਆਂ 'ਤੇ ਬਹਿਸ ਚੱਲ ਰਹੀ ਆ। ਅੱਜ-ਕੱਲ੍ਹ ਕੁਝ ਮੁੱਦੇ ਇਸ ਮੁਲਕ ਲਈ ਬਹੁਤ ਹੀ ਵੱਡੀ ਚੁਣੌਤੀ ਬਣ ਕੇ ਖੜ੍ਹੇ ਹੋ ਗਏ। ਜਦੋਂ ਮੈਂ ਨਵਾਂ-ਨਵਾਂ ਅਮਰੀਕਾ ਆਇਆ ਸੀ, ਉਸ ਸਮੇਂ ਸਭ ਤੋਂ ਵੱਡਾ ਮੁੱਦਾ ਰੰਗ ਦੇ ਭੇਦਭਾਵ ਤੋਂ ਸੀ। ਕਦੇ-ਕਦਾਈ ਨਸਲੀ ਹਿੰਸਾ ਵਾਲੀਆਂ ਗੱਲਾਂ ਮਿਲਦੀਆਂ, ਪਰ ਅੱਜ-ਕੱਲ੍ਹ ਇਸ ਮੁੱਦੇ ਦੇ ਨਾਲ-ਨਾਲ ਕਈ ਹੋਰ ਮੁੱਦਿਆਂ ਨੇ ਵੀ ਅੱਤ ਚੁੱਕੀ ਹੋਈ ਆ। ਇੰਜ ਜਾਪ ਰਿਹਾ ਜਿਵੇਂ ਸਾਰਾ ਮੁਲਕ ਬਰੂਦ ਦੇ ਢੇਰ 'ਤੇ ਬੈਠਾ ਹੋਵੇ। ਹਰ ਪਾਸੇ ਬੰਦੂਕਾਂ ਦੀ ਤਾੜ-ਤਾੜ ਹੋ ਰਹੀ ਆ। ਪਹਿਲਾਂ ਗੋਲਾਬਾਰੀ ਦੀ ਇੱਕਾ-ਦੁੱਕਾ ਘਟਨਾ ਬਾਰੇ ਸੁਣਦੇ ਸੀ, ਪਰ ਹੁਣ ਤਾਂ ਗੋਲੀ ਕਿੱਥੋਂ ਆ ਕੇ ਤੁਹਾਡੇ ਸੀਨੇ 'ਚੋਂ ਪਾਰ ਹੋ ਜਾਵੇ, ਪਤਾ ਨਹੀਂ ਲੱਗਦਾ। ਕਈ ਵਾਰ ਤਾਂ ਇਹ ਦਹਿਸ਼ਤ ਇੰਨੀ ਵਧੀ ਜਾਪਦੀ ਆ ਕਿ ਲੱਗਦਾ ਜਿਵੇਂ ਅਮਰੀਕਾ ਨਹੀਂ, ਕਸ਼ਮੀਰ ਦੇ ਬਾਰਡਰ 'ਤੇ ਬੈਠੇ ਹੋਈਏ। ਘਰੋਂ ਸਕੂਲ ਗਏ ਬੱਚਿਆਂ ਬਾਰੇ ਵੀ ਇਹੋ ਤੌਖਲਾ ਰਹਿੰਦਾ ਕਿ ਪਤਾ ਨਹੀਂ ਸ਼ਾਮ ਨੂੰ ਘਰ ਆਉਣਗੇ ਜਾਂ ਨਹੀਂ। ਮਾਹੌਲ ਹੀ ਇਸ ਤਰ੍ਹਾਂ ਦਾ ਬਣਿਆ ਪਿਆ। ਬੰਦੂਕਾਂ ਤਾਂ ਬਿਨਾਂ ਕਿਸੇ ਰੋਕ ਜਾਂ ਪਾਬੰਦੀ ਦੇ ਇਸ ਤਰ੍ਹਾਂ ਵਿਕ ਰਹੀਆਂ ਨੇ ਜਿਵੇਂ ਕਿਸੇ ਨੇ ਖਿੱਲਾਂ ਦੀ ਰੇਹੜੀ ਲਾਈ ਹੋਵੇ। ਹਥਿਆਰਾਂ ਦੀ ਇਹ ਮਾਰੂ ਪੰਜ ਮੁਲਕ ਲਈ ਚਟਾਨ ਵਰਗੀ ਚੁਣੌਤੀ ਬਣੀ ਹੋਈ ਆ। ਪਿਛਲੇ ਹਫ਼ਤੇ ਇੱਕ ਸਿਰਫਿਰੇ ਨੇ ਲਾਸ ਵੇਗਸ ਦੇ ਓਪਨ ਗਰਾਊਂਡ 'ਚ ਚੱਲ ਰਹੀ ਸੰਗੀਤਕ ਮਹਿਫ਼ਿਲ ਦਾ ਆਨੰਦ ਮਾਣ ਰਹੀ ਭੀੜ ਉੱਪਰ ਅੰਨ੍ਹੇਵਾਹ ਗੋਲੀਆਂ ਦਾਗ ਕੇ 100 ਦੇ ਕਰੀਬ ਬੇਗੁਨਾਹਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਬਾਅਦ ਵਿੱਚ ਇੱਕ ਗੋਲੀ ਆਪਣੀ ਪੁੜਪੁੜੀ ਤੋਂ ਪਾਰ ਕਰ ਲਈ। ਮੁਲਕ ਦੀਆਂ ਸਾਰੀਆਂ ਏਜੰਸੀਆਂ ਨੇ ਪੂਰੀ ਘੋਖ ਪੜਤਾਲ ਕੀਤੀ ਕਿ ਸ਼ਾਇਦ ਇਸ ਵਰਤਾਰੇ ਪਿੱਛੇ ਕਿਸੇ ਦੁਸ਼ਮਣ ਤਾਕਤ ਦਾ ਹੱਥ ਹੋਵੇ, ਪਰ ਜਾਂਚ ਵਿੱਚ ਅਜਿਹਾ ਕੁਝ ਵੀ ਨਹੀਂ ਆਇਆ। ਕਿਉਂਕਿ ਗੋਲੀਆਂ ਚਲਾਉਣ ਵਾਲਾ ਇਸੇ ਮੁਲਕ ਦਾ ਨਾਗਰਿਕ ਸੀ। ਹਾਲੇ ਹੁਣ ਕਿਸੇ ਨੂੰ ਇਸ ਗੱਲ ਦਾ ਇਲਮ ਨਹੀਂ ਹੋਇਆ ਕਿ ਉਹਨੇ ਇਹ ਕਾਰਾ ਕਿਉਂ ਕੀਤਾ। ਨਾ ਉਹ ਕਿਸੇ ਕਿਸਮ ਦੀ ਦਵਾਈ ਲੈ ਰਿਹਾ ਸੀ, ਨਾ ਹੀ ਉਹਦਾ ਕਿਸੇ ਨਾਲ ਕੋਈ ਝਗੜਾ ਸੀ। ਉਹ ਤਾਂ ਸ਼ਰਾਬ ਤੱਕ ਦਾ ਵੀ ਸੇਵਨ ਨਹੀਂ ਸੀ ਕਰਦਾ। ਫਿਰ ਆਖਰ ਕਿਹੜੀ ਵਜ੍ਹਾ ਸੀ ਕਿ ਉਹਨੇ ਇੰਨੇ ਬੇਕਸੂਰ ਲੋਕਾਂ ਦੀ ਜਾਨ ਲੈ ਲਈ? ਇਹ ਗੱਲ ਸਾਰੇ ਮੁਲਕ ਲਈ ਰਹੱਸ ਬਣ ਕੇ ਰਹਿ ਗਈ।
ਇਹ ਕੋਈ ਇੱਕਾ ਦੁੱਕਾ ਘਟਨਾ ਨਹੀਂ। ਕੁਝ ਸਮੇਂ ਤੋਂ ਇਹ ਵਰਤਾਰਾ ਲਗਾਤਾਰ ਵਰਤ ਰਿਹਾ। ਹਰ ਵਾਰ ਬੰਦੂਕਾਂ ਦਾ ਮੂੰਹ ਆਮ ਲੋਕਾਂ ਦੇ ਸਿਰਾਂ ਵੱਲ ਹੁੰਦਾ। ਆਮ ਜਨਤਾ ਦਾ ਖੂਨ ਪਾਣੀ ਵਾਂਗ ਵਹਿ ਤੁਰਿਆ। 6 ਕੁ ਮਹੀਨੇ ਪਹਿਲਾਂ ਇੱਕ ਮੁਸਲਿਮ ਮੁੰਡੇ ਨੇ ਨਾਈਟ ਕਲੱਬ ਵਿੱਚ AK-47 ਨਾਲ ਛਾਣਾ ਦਿੱਤਾ ਸੀ। 100 ਤੋਂ ਵੀ ਵੱਧ ਲੋਕ ਮੌਤ ਦੇ ਮੂੰਹ ਵਿੱਚ ਜਾ ਪਏ ਸਨ। ਉਸ ਵੇਲੇ ਸਾਰੇ ਮੁਲਕ 'ਚ ਹਾਹਾਕਾਰ ਮਚ ਗਈ। ਹਰ ਕੋਈ ਇਸ ਪਿੱਛੇ ISI ਨਾਮੀ ਅੱਤਵਾਦੀ ਗਰੁੱਪ ਦਾ ਹੱਥ ਮੰਨ ਰਿਹਾ ਸੀ, ਕਿਉਂਕਿ ਗੋਲੀ ਚਲਾਉਣ ਵਾਲਾ ਮੁਸਲਮਾਨ ਸੀ ਨਾ। ਪਰ ਉਹਦੀ AK-47 'ਚ ਨਿਕਲੀ ਗੋਲੀ ਨੇ ਕਿਸੇ ਦਾ ਧਰਮ ਜਾਂ ਜਾਤ ਨਹੀਂ ਸੀ ਪੁੱਛੀ। ਮਰਨ ਵਾਲਿਆਂ 'ਚ ਗੋਰੇ, ਕਾਲੇ, ਭਾਰਤੀ, ਪਾਕਿਸਤਾਨੀ, ਚੀਨੀ, ਹਰ ਫਿਰਕੇ ਦੇ ਲੋਕ ਸਨ। ਏਜੰਸੀਆਂ ਦੀ ਜਾਂਚ ਵੀ ਉਸ ਮੁੰਡੇ ਦੇ ਕਿਸੇ ਦੁਸ਼ਮਣ ਗੁੱਟ ਨਾਲ ਜੁੜੇ ਹੋਣ ਦਾ ਸੁਰਾਗ ਨਹੀਂ ਲੱਭ ਸਕੀ। ਇਹ ਤੋਂ ਬਾਅਦ ਅਜਿਹੀਆਂ ਘਟਨਾਵਾਂ ਦਾ ਜਿਵੇਂ ਹੜ੍ਹ ਹੀ ਆ ਗਿਆ। ਚਾਰੇ ਪਾਸੇ ਗੋਲੀਆਂ ਦੀ ਬੌਛਾੜ। ਮਾਲ ਵਿੱਚ, ਕਲੱਬਾਂ ਵਿੱਚ, ਖੁੱਲ੍ਹੀ ਸੜਕ 'ਤੇ, ਧਾਰਮਿਕ ਸਥਾਨਾਂ 'ਤੇ, ਸਿਨੇਮਾ ਹਾਲ ਵਿੱਚ, ਇੱਥੋਂ ਤੱਕ ਕਿ ਸਕੂਲਾਂ ਵਿੱਚ ਵੀ ਗੋਲੀਆਂ ਦਾ ਬੋਲਬਾਲਾ ਹੋ ਗਿਆ। ਕੈਲੀਫੋਰਨੀਆ ਦੇ ਇੱਕ ਸਕੂਲ ਦੇ 10 ਸਾਲਾ ਬੱਚੇ ਨੇ ਆਟੋਮੈਟਿਕ ਰਾਈਫਲ ਨਾਲ ਆਪਣੀ ਅਧਿਆਪਕ ਸਮੇਤ 7 ਵਿਦਿਆਰਥੀਆਂ ਦੀ ਜਾਨ ਲੈ ਲਈ ਸੀ। ਇਸ ਘਟਨਾ ਨੇ ਦੇਸ਼ ਨੂੰ ਧੁਰ ਅੰਦਰ ਤੱਕ ਹਿਲਾ ਕੇ ਰੱਖ ਦਿੱਤਾ। ਛੋਟੇ ਨਿਆਣੇ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦੇਣਗੇ, ਕਦੇ ਕਿਸੇ ਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਣਾ। ਸਾਨੂੰ ਤਾਂ ਸਾਡੇ ਮਾਂ-ਬਾਪ ਕਦੇ ਨਕਲੀ ਬੰਦੂਕਾਂ ਨਾਲ ਵੀ ਨਹੀਂ ਸੀ ਖੇਡਣ ਦਿੰਦੇ ਕਿ ਇਹਨਾਂ 'ਤੇ ਮਾੜਾ ਅਸਰ ਹੋਵੇਗਾ, ਪਰ ਅੱਜ ਕੱਲ੍ਹ ਤਾਂ ਖੁੱਲ੍ਹੀ ਖੇਡ ਹੋਈ ਪਈ ਹੈ। ਨਿੱਕੇ ਨਿੱਕੇ ਜਵਾਕ, ਜਿਨ੍ਹਾਂ ਨੂੰ ਚੰਗੀ ਤਰ੍ਹਾਂ ਉੱਠਣਾ ਬੈਠਣਾ ਵੀ ਨਹੀਂ ਆਉਂਦਾ, ਉਹ ਬੰਦੂਕਾਂ ਦੇ ਘੋੜੇ ਦੱਬੀ ਜਾ ਰਹੇ ਨੇ। ਸਕੂਲੀ ਬੱਚਿਆਂ ਦੇ ਮਾਪਿਆਂ ਨੇ ਸਾਰੇ ਪਾਸੇ ਰੌਲਾ ਪਾ ਦਿੱਤਾ। ਥਾਂ-ਥਾਂ 'ਤੇ ਸਰਕਾਰ ਖ਼ਿਲਾਫ਼ ਧਰਨੇ ਤੇ ਮੁਜ਼ਾਹਰੇ ਹੋ ਰਹੇ ਨੇ। ਇਹਨਾਂ ਰੋਸ ਪ੍ਰਦਰਸ਼ਨਾਂ ਦੀ ਕੂਕ ਮੀਡੀਆ ਤੱਕ ਵੀ ਪਹੁੰਚ ਗਈ। ਇਹੀ ਕਾਰਨ ਹੈ ਕਿ ਇੱਕ ਪ੍ਰਮੁੱਖ ਚੈਨਲ ਅੱਜ ਇਸ ਮੁੱਦੇ 'ਤੇ ਬਹਿਸ ਕਰਵਾ ਰਿਹਾ। ਬਹਿਸ ਵਿੱਚ ਹਿੱਸਾ ਲੈਣ ਲਈ ਦੇਸ਼ ਦੇ ਪ੍ਰਮੁੱਖ ਪੱਤਰਕਾਰ, ਨੇਤਾ, ਸਮਾਜ ਸੇਵੀ ਤੇ ਕੁਝ ਬੱਚਿਆਂ ਦੇ ਮਾਂ-ਬਾਪਾਂ ਨੂੰ ਵੀ ਸੱਦਿਆ ਗਿਆ। ਹਰ ਕੋਈ ਆਪਣੇ ਵਿਚਾਰ ਪੇਸ਼ ਕਰ ਰਿਹਾ। ਇਹ ਮੰਨ ਰਿਹਾ ਕਿ ਹਥਿਆਰਾਂ ਦੀ ਇਹ ਖੇਡ ਦੇਸ਼ ਲਈ ਘਾਤਕ ਹੈ, ਇਹਨੂੰ ਠੱਲ੍ਹ ਪੈਣੀ ਚਾਹੀਦੀ ਆ। ਹਥਿਆਰਾਂ ਦੀ ਬਰੇਕ ਵਿਕਰੀ 'ਤੇ ਸ਼ਿਕੰਜਾ ਕੱਸਣਾ ਚਾਹੀਦਾ। ਕੋਈ ਵਧੀਆ ਤੇ ਸਖ਼ਤ ਲਾਇਸੈਂਸਿੰਗ ਪ੍ਰਣਾਲੀ ਲਾਗੂ ਹੋਣੀ ਚਾਹੀਦੀ ਹੈ, ਤਾਂ ਜੋ ਜ਼ਰੂਰਤਮੰਦ ਵਿਅਕਤੀ ਹੀ ਹਥਿਆਰ ਖਰੀਦ ਸਕੇ। ਸਮਾਜ ਸੇਵੀ ਦਾ ਸੁਝਾਅ ਹੈ, ਮੈਨੂੰ ਲੱਗਦਾ ਇਸ ਮੁਸੀਬਤ ਨਾਲ ਨਜਿੱਠਣ ਲਈ ਸਕੂਲਾਂ ਦੇ ਅਧਿਆਪਕਾਂ ਨੂੰ ਹਥਿਆਰ ਚਲਾਉਣ ਦੀ ਸਿਖਲਾਈ ਦੇ ਕੇ ਹਥਿਆਰ ਮੁਹੱਈਆ ਕਰਾਉਣੇ ਚਾਹੀਦੇ ਨੇ, ਤਾਂ ਜੋ ਅਜਿਹੀ ਘਟਨਾ ਵਾਪਰਨ ਸਮੇਂ ਗੋਲੀ ਚਲਾਉਣ ਵਾਲੇ ਦਾ ਸਹੀ ਤਰੀਕੇ ਨਾਲ ਟਾਕਰਾ ਕੀਤਾ ਜਾ ਸਕੇ।
ਇੰਜ ਸਕੂਲ ਵਿੱਚ ਵਿਦਿਆਰਥੀ ਵੀ ਜ਼ਿਆਦਾ ਸੁਰੱਖਿਅਤ ਮਹਿਸੂਸ ਕਰਨਗੇ। ਇਹ ਨੇਤਾ ਜੀ ਦਾ ਵਿਚਾਰ ਆ। ਅਧਿਆਪਕਾਂ ਨੂੰ ਹਥਿਆਰ ਦੇਣ ਨਾਲ ਤਾਂ ਤਾਣੀ ਹੋਰ ਉਲਝ ਜਾਵੇਗੀ। ਹਥਿਆਰਾਂ 'ਤੇ ਸੰਪੂਰਨ ਪਾਬੰਦੀ ਹੀ ਇਸ ਮਸਲੇ ਦਾ ਸਹੀ ਹੱਲ ਆ। ਇੱਕ ਮਾਪੇ ਦਾ ਖ਼ਦਸ਼ਾ ਸੀ। ਬੱਚਿਆਂ ਨੂੰ ਘਰਾਂ 'ਚ ਹੀ ਚੰਗੇ ਸੰਸਕਾਰ ਦੇਣੇ ਚਾਹੀਦੇ ਨੇ। ਉੱਚੀ ਸਿੱਖਿਆ ਇਸ ਮਸਲੇ ਨੂੰ ਜੜ੍ਹੋਂ ਖ਼ਤਮ ਕਰ ਸਕਦੀ ਆ। ਇਹ ਇੱਕ ਅਧਿਆਪਕ ਸਾਹਿਬਾਨ ਦੇ ਵਿਚਾਰ ਸਨ। ਹਥਿਆਰ ਖਰੀਦਣ ਤੋਂ ਪਹਿਲਾਂ ਹਰ ਇੱਕ ਦਾ ਬੈਕਗਰਾਊਂਡ ਚੈੱਕ ਹੋਣਾ ਲਾਜ਼ਮੀ ਬਣਾਉਣਾ ਚਾਹੀਦਾ ਹੈ। ਜੋ ਵੀ ਦੁਕਾਨਦਾਰ ਅਜਿਹਾ ਨਹੀਂ ਕਰਦਾ, ਉਹਦਾ ਹਥਿਆਰ ਵੇਚਣ ਦਾ ਲਾਇਸੈਂਸ ਰੱਦ ਕਰਨ ਦਾ ਕਾਨੂੰਨ ਬਣੇ। ਇੱਕ ਪੱਤਰਕਾਰ ਨੇ ਆਪਣੇ ਵਿਚਾਰ ਪੇਸ਼ ਕੀਤੇ ਹਨ। ਪਰ ਕੋਈ ਸਰਕਾਰ NRA, national rifle association ਦੀ ਲਗਾਮ ਕਿਉਂ ਨਹੀਂ ਕੱਸਦੀ? ਸਾਰੇ ਪੁਆੜੇ ਦੀ ਜੜ੍ਹ ਤਾਂ ਉਹ ਹੈ। ਉਹਨਾਂ ਕਰਕੇ ਦੇਸ਼ ਵਿੱਚ ਹਥਿਆਰਾਂ 'ਤੇ ਰੋਕ ਨਹੀਂ ਲੱਗ ਰਹੀ। ਇੱਕ ਆਦਮੀ ਦਰਸ਼ਕਾਂ 'ਚੋਂ ਬੋਲਣ ਲੱਗ ਪਿਆ, ਪਰ ਚੈਨਲ ਵਾਲਿਆਂ ਨੇ ਉਹਦੀ ਗੱਲ ਵਿਚਾਲੇ ਹੀ ਕੱਟ ਦਿੱਤੀ ਤੇ ਇਸ਼ਤਿਹਾਰ ਚਲਾ ਦਿੱਤਾ। ਦਰਸ਼ਕ ਦੀ ਗੱਲ ਵਿੱਚ ਵਜ਼ਨ ਸੀ, ਪਰ ਸ਼ਾਇਦ ਚੈਨਲ ਵਾਲਿਆਂ ਨੇ NRA ਦੇ ਪ੍ਰਭਾਵ ਹੇਠ ਹੋਣ ਕਾਰਨ ਉਹਦੀ ਗੱਲ ਪੂਰੀ ਨਹੀਂ ਹੋਣ ਦਿੱਤੀ। ਅਸਲ ਵਿੱਚ ਜਦੋਂ ਦੀ ਗੰਨ ਦੀ ਵਾਇਲੈਂਸ ਵਧੀ ਆ, ਉਸ ਸਮੇਂ ਤੋਂ NRA 'ਤੇ ਸਵਾਲ ਉੱਠ ਰਹੇ ਨੇ। ਹਥਿਆਰਾਂ ਨੂੰ ਕੰਟਰੋਲ ਕਰਨ ਵਾਲੀ ਉਹ ਦੇਸ਼ ਦੀ ਇੱਕੋ ਇੱਕ ਸੰਸਥਾ ਹੈ। ਜੇ ਉਹ ਚਾਹੇ ਤਾਂ ਹਥਿਆਰਾਂ ਦੀ ਵਿਕਰੀ ਨੂੰ ਸਹੀ ਲੀਹ 'ਤੇ ਲਿਆਉਣ 'ਤੇ ਸਰਕਾਰਾਂ ਦੀ ਮਦਦ ਕਰ ਸਕਦੀ ਆ, ਪਰ ਉਹ ਅਜਿਹਾ ਕਦੇ ਨਹੀਂ ਹੋਣ ਦਿੰਦੀ। NRA ਹਥਿਆਰ ਬਣਾਉਣ ਵਾਲੀਆਂ ਕੰਪਨੀਆਂ ਦੀ ਸੰਸਥਾ ਹੈ ਤੇ ਕਦੇ ਵੀ ਇਹ ਨਹੀਂ ਚਾਹੇਗੀ ਕਿ ਉਹਨਾਂ ਦੇ ਮਾਲ ਦੀ ਵਿਕਰੀ ਘਟੇ। ਅਜਿਹੇ ਵਿੱਚ ਉਹਨਾਂ ਨੂੰ ਬਿਜ਼ਨਸ ਵਿੱਚ ਘਾਟਾ ਪੈ ਸਕਦਾ ਹੈ। ਹੁਣ ਤੱਕ ਕੋਈ ਵੀ ਸਰਕਾਰ ਇਸ ਸੰਸਥਾ ਨੂੰ ਹੱਥ ਨਹੀਂ ਪਾ ਸਕੀ, ਕਿਉਂਕਿ ਇਹ ਸੰਸਥਾ ਹਰ ਪਾਰਟੀ ਨੂੰ ਮੋਟੀ ਰਕਮ ਫੰਡ ਦੇ ਰੂਪ ਵਿੱਚ ਦੇ ਦਿੰਦੀ ਹੈ। ਪਿਛਲੇ ਰਾਸ਼ਟਰਪਤੀ ਨੇ ਹਥਿਆਰਾਂ ਦੀ ਵਿਕਰੀ ਸੰਬੰਧੀ ਕਈ ਸਖਤ ਕਾਨੂੰਨ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ NRA ਨੇ ਉਹ ਕਾਨੂੰਨ ਕਿਸੇ ਤਣ-ਪੱਤਣ ਨਹੀਂ ਸਨ ਲੱਗਣ ਦਿੱਤੇ। ਟੀਵੀ ਦੀ ਸਵਿੱਚ ਆਫ ਕਰਕੇ ਬਾਹਰ ਬੈਕਯਾਰਡ 'ਚ ਪਈ ਕੁਰਸੀ 'ਤੇ ਜਾ ਬੈਠਦਾਂ। ਕੋਸੀ-ਕੋਸੀ ਧੁੱਪ ਨਾਲ ਸਰੀਰ ਨੂੰ ਆਰਾਮ ਕਰ ਰਿਹਾਂ। ਘਰ ਦੇ ਪਿਛਵਾੜੇ 'ਚੋਂ ਬਰਫ਼ ਲੱਦੇ ਪਹਾੜਾਂ ਦੀਆਂ ਚੋਟੀਆਂ ਸਾਫ਼ ਦਿਖਾਈ ਦਿੰਦੀਆਂ ਨੇ। ਸੂਰਜ ਦੀਆਂ ਕਿਰਨਾਂ ਪੈਣ ਨਾਲ ਇਹ ਬਰਫ਼ ਲੱਦੀਆਂ ਚੋਟੀਆਂ ਸੋਨੇ ਰੰਗੀ ਭਾਅ ਮਾਰਦੀਆਂ ਨੇ। ਬਹੁਤ ਹੀ ਖੂਬਸੂਰਤ ਦ੍ਰਿਸ਼ ਆ। ਇਹ ਪਹਾੜੀਆਂ ਹਮੇਸ਼ਾ ਬਰਫ਼ ਨਾਲ ਢਕੀਆਂ ਰਹਿੰਦੀਆਂ ਨੇ। ਜਿਸ ਦਿਨ ਦੇ ਅਸੀਂ ਇਸ ਘਰ 'ਚ ਰਹਿਣ ਲੱਗੇ ਹਾਂ, ਮੈਂ ਕਦੇ ਇਹਨਾਂ ਨੂੰ ਬਿਨਾਂ ਬਰਫ਼ ਦੇ ਨਹੀਂ ਦੇਖਿਆ। ਬਰਫ਼ ਹੇਠਲਾ ਇਹਨਾਂ ਪਹਾੜਾਂ ਦਾ ਅਸਲ ਚਿਹਰਾ ਕਦੇ ਵੀ ਵਿਖਾਈ ਨਹੀਂ ਦਿੱਤਾ। ਇਹ ਦ੍ਰਿਸ਼ ਮੈਨੂੰ ਹਮੇਸ਼ਾ ਸ਼ਾਂਤ।
ਤੇ ਮਨਮੋਹਕ ਲੱਗਦਾ। ਜਦੋਂ ਵੀ ਮੈਨੂੰ ਕੋਈ ਟੈਨਸ਼ਨ ਹੋਵੇ ਤਾਂ ਮੈਂ ਬੈਕਯਾਰਡ 'ਚ ਬੈਠ ਕੇ ਇਹਨਾਂ ਪਹਾੜੀਆਂ ਦੀਆਂ ਟੀਸੀਆਂ ਨੂੰ ਨਿਹਾਰਦਾ। ਕੁਝ ਸਮਾਂ ਲਗਾਤਾਰ ਇਹਨਾਂ ਨੂੰ ਵੇਖਦਾ ਤਾਂ ਮੇਰੀ ਟੈਨਸ਼ਨ ਘਟ ਜਾਂਦੀ ਆ, ਮਨ ਨੂੰ ਸਕੂਨ ਮਿਲਦਾ। ਜਦੋਂ ਮੈਂ ਨਵਾਂ-ਨਵਾਂ ਅਮਰੀਕਾ ਆਇਆ ਸੀ ਤਾਂ ਆਪਣੇ ਸਹੁਰਿਆਂ ਦੀ ਮਦਦ ਨਾਲ ਇਹ ਛੋਟਾ ਜਿਹਾ ਘਰ ਖਰੀਦ ਲਿਆ ਸੀ। ਉਦੋਂ ਮੈਂ ਜਿਹਨੂੰ ਵੀ ਪੰਜਾਬ ਵੱਲ ਚਿੱਠੀ ਲਿਖਣੀ ਤਾਂ ਹਮੇਸ਼ਾ ਇਹਨਾਂ ਬਰਫ਼ ਲੱਦੀਆਂ ਪਹਾੜੀਆਂ ਦਾ ਜ਼ਿਕਰ ਜ਼ਰੂਰ ਕਰਦਾ। ਇਹਨਾਂ ਦੀ ਗੱਲ ਮੇਰੇ ਹਰ ਖ਼ਤ ਵਿੱਚ ਹੁੰਦੀ ਸੀ। ਬਾਪੂ ਜੀ ਤਾਂ ਕਈ ਵਾਰ ਮਖੌਲ ਵੀ ਕਰਦੇ, "ਬਾਕੀ ਅਮਰੀਕਾ ਨੇ ਤਾਂ ਖਾਧੀ ਕੜ੍ਹੀ, ਪਰ ਆਹ ਤੇਰੀਆਂ ਬਰਫ਼ ਵਾਲੀਆਂ ਪਹਾੜੀਆਂ ਦੇ ਦਰਸ਼ਨ ਤਾਂ ਜ਼ਰੂਰ ਕਰਨੇ ਆ ਮਰਨ ਤੋਂ ਪਹਿਲਾਂ।" ਫਿਰ ਜਦੋਂ ਬਾਪੂ ਜੀ ਮੇਰੇ ਕੋਲ ਆਏ ਤਾਂ ਉਹਨਾਂ ਨੇ ਵੀ ਮੇਰੀਆਂ ਗੱਲਾਂ ਦੀ ਤਸਦੀਕ ਕੀਤੀ, "ਵਾਕਿਆ ਹੀ ਯਾਰ, ਇਹ ਤਾਂ ਬੜਾ ਵਧੀਆ ਨਜ਼ਾਰਾ, ਤੂੰ ਤਾਂ ਸੁਰਗਾਂ ਦਾ ਆਨੰਦ ਮਾਣ ਰਿਹਾ। ਤੇਰਾ ਦੇਸ ਤਾਂ ਸੋਹਣਾ ਹੀ ਆ, ਪਰ ਇਹਨਾਂ ਪਹਾੜੀਆਂ ਦੇ ਤਾਂ ਕੀ ਕਹਿਣੇ।" ਪਰ ਹੌਲੀ-ਹੌਲੀ ਉਹਨਾਂ ਦੇ ਵਿਚਾਰ ਬਦਲਣੇ ਸ਼ੁਰੂ ਹੋ ਗਏ ਤੇ ਉਹ ਅਮਰੀਕਾ ਆਉਣ ਦੇ ਨਾਮ ਤੋਂ ਵੀ ਕੰਨੇ ਕਤਰਾਉਣ ਲੱਗ ਪਏ। "ਹੁਣ ਨਹੀਂ ਬੁੱਢੇ ਵਾਰੇ ਜਹਾਜ਼ਾਂ 'ਚ ਚੜ੍ਹ ਹੁੰਦਾ, ਨਾਲੇ ਤੇਰੇ ਮੁਲਕ ਦਾ ਮਾਹੌਲ ਹੁਣ ਠੀਕ ਨਹੀਂ ਰਿਹਾ। ਅਸੀਂ ਤਾਂ ਹੁਣ ਪਿੰਡ ਹੀ ਪ੍ਰਾਣ ਤਿਆਗਾਂਗੇ। ਬਸ ਤੁਸੀਂ ਸਾਲ ਛਮਾਹੀ ਗੇੜਾ ਮਾਰਦੇ ਰਿਹਾ ਕਰੋ।" ਪਿਛਲੇ ਸਾਲ ਉਹਨਾਂ ਨੇ ਗੱਲ ਹੀ ਮੁਕਾ ਦਿੱਤੀ ਸੀ। ਆਸ-ਪਾਸ ਭਾਵੇਂ ਕਿੰਨੀ ਹੀ ਤਬਦੀਲੀ ਹੋ ਗਈ, ਕਿੰਨੀ ਨਵੀਂ ਆਬਾਦੀ ਹੋ ਚੁੱਕੀ, ਨਵੀਆਂ-ਨਵੀਆਂ ਇਮਾਰਤਾਂ ਉਸਰ ਗਈਆਂ। ਛੋਟਾ ਜਿਹਾ ਸ਼ਹਿਰ ਵੱਡ ਆਕਾਰੀ ਬਣਦਾ ਜਾ ਰਿਹਾ। ਪਰ ਇਹਨਾਂ ਪਹਾੜੀਆਂ ਵਿੱਚ ਕੋਈ ਬਹੁਤਾ ਬਦਲਾਵ ਨਹੀਂ ਆਇਆ। ਹਮੇਸ਼ਾ ਖਿੜੀਆਂ ਰਹਿੰਦੀਆਂ ਨੇ। ਮੈਂ ਇਹਨਾਂ ਪਹਾੜੀਆਂ ਦਾ ਖੂਬਸੂਰਤ ਦ੍ਰਿਸ਼ ਨਿਹਾਰ ਰਿਹਾ, ਪਰ ਮੁਲਕ 'ਚ ਚੱਲ ਰਹੇ ਮਾਰੂ ਵਰਤਾਰੇ ਤੋਂ ਮੇਰਾ ਧਿਆਨ ਨਹੀਂ ਹਟ ਰਿਹਾ। ਮੈਂ ਇਹਨਾਂ ਪਹਾੜੀਆਂ ਵੱਲ ਕਿੰਨੇ ਸਮੇਂ ਤੋਂ ਲਗਾਤਾਰ ਦੇਖ ਰਿਹਾ, ਮਨ ਨੂੰ ਸਹਿਜ ਕਰਨ ਦੀ ਕੋਸ਼ਿਸ਼ ਕਰ ਰਿਹਾ, ਪਰ ਬੰਦੂਕਾਂ ਦੀ ਤਾੜ-ਤਾੜ ਹਾਲੇ ਵੀ ਸਿਰ ਵਿੱਚ ਵੱਜੀ ਜਾ ਰਹੀ ਆ। ਕੀ ਤੋਂ ਕੀ ਬਣ ਗਿਆ ਇਹ ਮੁਲਕ। ਸਾਰਾ ਦੇਸ਼ ਬੇਆਰਾਮ ਹੋਇਆ ਪਿਆ। ਇਸ ਤਰ੍ਹਾਂ ਦੇ ਅਮਰੀਕਾ ਦੀ ਮੈਂ ਕਦੇ ਕਲਪਨਾ ਵੀ ਨਹੀਂ ਸੀ ਕੀਤੀ। ਪਤਾ ਨਹੀਂ ਕਿਉਂ ਹੁਣ ਇਹ ਮੁਲਕ ਮੈਨੂੰ ਸੁਰੱਖਿਅਤ ਨਹੀਂ ਜਾਪ ਰਿਹਾ ਤੇ ਬਾਪੂ ਜੀ ਦੀ ਕਹੀ ਗੱਲ ਦਰੁਸਤ ਜਾਪਦੀ ਆ। ਸਰਕਾਰਾਂ ਚਾਹੁਣ ਤਾਂ ਇਸ ਵਰਤਾਰੇ ਨੂੰ ਸੰਖਿਆ ਠੱਲ੍ਹ ਪਾ ਸਕਦੀ ਆ, ਪਰ NRI ਨੇ ਬਹੁਤ ਤਕੜੀ ਲਾਬੀ ਕਾਇਮ ਕਰ ਰੱਖੀ ਆ। ਸਰਕਾਰ ਦੇ ਹੱਥ ਬੰਨ੍ਹ ਰੱਖੇ ਨੇ। ਕੋਈ ਵੀ ਅਜਿਹਾ ਕਾਨੂੰਨ ਜਿਸ ਨਾਲ ਹਥਿਆਰਾਂ ਦੀ ਵਿਕਰੀ 'ਤੇ ਕੋਈ ਅਸਰ ਪਵੇ, ਸਰਕਾਰ ਪਾਸ ਹੀ ਨਹੀਂ ਕਰ ਸਕਦੀ। ਭ੍ਰਿਸ਼ਟਾਚਾਰ, ਰਿਸ਼ਵਤਖੋਰੀ ਦੀਆਂ ਜੜ੍ਹਾਂ ਉੱਪਰਲੇ ਪੱਧਰ ਤੱਕ ਫੈਲ ਚੁੱਕੀਆਂ ਨੇ। ਇਹੀ ਵੱਡਾ ਕਾਰਨ ਆ ਕਿ ਹਰ ਪਾਸੇ ਗੋਲੀਆਂ ਦਾ ਸ਼ੋਰ ਆ।
ਮੈਂ ਬੈਠਾ ਸੋਚ ਰਿਹਾਂ। ਦਿਮਾਗ਼ ਦੀਆਂ ਨਸਾਂ ਟਸ-ਟਸ ਕਰ ਰਹੀਆਂ ਨੇ। ਟਰਨ-ਟਰਨ ਫ਼ੋਨ ਦੀ ਘੰਟੀ ਨੇ ਮੇਰੀ ਬਿਰਤੀ ਤੋੜੀ। ਪਰਮ ਦਾ ਫ਼ੋਨ ਆ, ਮੇਰੇ ਘਰਵਾਲੀ ਦਾ। "ਹਾਂਜੀ, ਅੱਜ ਤੁਸੀਂ ਸੋਨੀ ਦੇ ਸਕੂਲ ਅਰਲੀ ਜਾਣਾ ਉਹਨੂੰ ਪਿਕ ਕਰਨ। ਅੱਜ ਮੋਬਲੀ ਪੇਰੈਂਟ ਟੀਚਰ ਮੀਟਿੰਗ ਐ। You have to attend that." ਪਰਮ ਨੇ ਹਦਾਇਤ ਦਿੱਤੀ। ਉਸ ਨੂੰ ਓਕੇ ਆਖ ਬੌਬਲ ਮਨ ਨਾਲ ਅੰਦਰ ਪਰਤਦਾਂ। ਡਰਾਇੰਗ ਰੂਮ 'ਚ ਲੱਗੀ ਘੜੀ 'ਤੇ 2 ਵੱਜਣ 'ਚ 20 ਮਿੰਟ ਰਹਿੰਦੇ ਨੇ। ਸੰਕੇਤ ਆ, ਸੋਨੀ ਨੂੰ ਹਰ ਰੋਜ਼ 3 ਵਜੇ ਸਕੂਲ ਲੈਣ ਜਾਈਦਾ, ਅੱਜ ਅੱਧਾ ਘੰਟਾ ਪਹਿਲਾਂ ਜਾਣਾ ਪੈਣਾ। ਕੱਪੜੇ ਬਦਲ ਕੇ ਕਾਰ ਸਟਾਰਟ ਕਰ ਸੋਨੀ ਦੇ ਸਕੂਲ ਵੱਲ ਚੱਲ ਪਿਆ। ਕਾਰ ਅੱਗੇ ਵਧ ਰਹੀ ਆ, ਮੇਰੀ ਸੋਚ ਹਾਲੇ ਵੀ ਪਿੱਛੇ ਹੀ ਅੜੀ ਪਈ ਆ। ਜਦੋਂ ਸ਼ੁਰੂ-ਸ਼ੁਰੂ 'ਚ ਪੰਜਾਬ ਰਹਿੰਦੇ ਮੇਰੇ ਇੱਕ ਦੋਸਤ ਨੇ ਮੈਨੂੰ ਪੁੱਛਿਆ ਸੀ, "ਬਈ ਕਿਵੇਂ ਆ ਤੇਰਾ ਅਮਰੀਕਾ?" ਮੈਂ ਤਾਂ ਸਿਫ਼ਤਾਂ ਦੇ ਪੁੱਲ ਬੰਨ੍ਹ ਦਿੱਤੇ ਸੀ। ਮੈਨੂੰ ਉਦੋਂ ਇਹ ਮੁਲਕ ਸਰਬ ਕਲਾ ਸੰਪੂਰਨ ਲੱਗਦਾ ਸੀ। ਕਿਸੇ ਪਾਸੇ ਕੋਈ ਖ਼ਰਾਬੀ ਨਹੀਂ ਸੀ। ਲੋਕ ਅਮਨ-ਅਮਾਨ ਨਾਲ ਵਸਦੇ ਸਨ। ਮੈਂ ਉਸ ਨੂੰ ਹੁੱਬ-ਹੁੱਬ ਕੇ ਦੱਸਿਆ ਸੀ ਕਿ ਇੱਥੇ ਕਿਸੇ ਕੰਮ ਲਈ ਮੰਤਰੀਆਂ ਦੀ ਸਿਫ਼ਾਰਸ਼ ਦੀ ਲੋੜ ਨਹੀਂ ਪੈਂਦੀ। ਭ੍ਰਿਸ਼ਟਾਚਾਰ ਨਾਮ ਦੀ ਤਾਂ ਕੋਈ ਚੀਜ਼ ਹੀ ਹੈ ਨਹੀਂ ਇੱਧਰ। ਸਭ ਸਾਫ਼-ਸੁਥਰਾ। ਚੰਗੇ ਸਿਸਟਮ ਨਾਲ ਇਹ ਦੇਸ ਤਰੱਕੀਆਂ ਕਰ ਰਿਹਾ। ਹਰ ਕੋਈ ਇਸ ਦੇਸ 'ਚ ਰਹਿਣ ਦਾ ਸੁਪਨਾ ਦੇਖਦਾ। ਪਰ ਹੁਣ ਜਦੋਂ ਖ਼ਬਰਾਂ 'ਚ ਅਮਰੀਕਾ ਦਾ ਹੋਰ ਦੇਸ਼ਾਂ ਨੂੰ ਮੰਡੀ ਬਣਾ ਕੇ ਆਪਣੇ ਹਥਿਆਰ ਵੇਚਣ ਦਾ ਪੜ੍ਹੀਦਾ ਸੁਣੀਦਾ ਤਾਂ ਲੱਗਦਾ ਹੁਣ ਸਭ ਕੁਝ ਠੀਕ ਨਹੀਂ ਰਿਹਾ। ਆਪਣੇ ਧੰਦੇ ਲਈ ਕਿੰਨੇ ਹੀ ਦੇਸ਼ਾਂ ਨੂੰ ਆਪਸ 'ਚ ਲੜਾਉਣ ਲਈ ਅਮਰੀਕਾ ਮੋਹਰੀ ਬਣਿਆ ਹੋਇਆ। ਇਸ ਨਾਲ ਕਿੰਨੇ ਹੀ ਬੇਕਸੂਰ ਲੋਕਾਂ ਦੀਆਂ ਜਾਨਾਂ ਜਾ ਰਹੀਆਂ ਨੇ। ਇਸੇ ਕਰਕੇ ਦੁਨੀਆ ਦੇ ਬਹੁਤ ਸਾਰੇ ਲੋਕ ਅਮਰੀਕਾ ਨੂੰ ਨਫ਼ਰਤ ਨਾਲ ਦੇਖਦੇ ਨੇ। ਹੌਲੀ-ਹੌਲੀ ਮੇਰੇ ਅੰਦਰ ਅਮਰੀਕਾ ਦਾ ਅਸਲ ਚਿਹਰਾ ਨੰਗਾ ਹੁੰਦਾ ਜਾ ਰਿਹਾ। ਸੋਚਦਿਆਂ-ਸੋਚਦਿਆਂ ਕਦ ਸੋਨੀ ਦੇ ਸਕੂਲ ਪਹੁੰਚ ਗਿਆ, ਪਤਾ ਹੀ ਨਾ ਲੱਗਿਆ। ਸਕੂਲ ਦੇ ਦੋਵੇਂ ਗੇਟਾਂ 'ਤੇ ਪੁਲਿਸ ਦੀਆਂ ਕਾਰਾਂ ਖੜ੍ਹੀਆਂ ਹਨ। ਸਕੂਲ ਵਿੱਚ ਸਾਡੇ ਬੱਚੇ ਕਿੰਨੇ ਕੁ ਸੁਰੱਖਿਅਤ ਹਨ, ਇਸ ਗੱਲ ਦਾ ਅੰਦਾਜ਼ਾ ਇਹਨਾਂ ਕਾਰਾਂ ਦੀ ਹੋਂਦ ਤੋਂ ਸਹਿਜੇ ਹੀ ਲੱਗ ਸਕਦਾ ਹੈ। ਕਾਰ ਪਾਰਕਿੰਗ ਵਿੱਚ ਖੜ੍ਹੀ ਕਰ ਮੈਂ ਮੀਟਿੰਗ ਹਾਲ ਵਿੱਚ ਜਾਂਦਾ, ਜਿੱਥੇ ਬੱਚਿਆਂ ਦੇ ਮਾਪੇ ਤੇ ਅਧਿਆਪਕ ਸੰਵਾਦ ਰਚਾ ਰਹੇ ਨੇ। ਇਹਨਾਂ ਮੀਟਿੰਗਾਂ 'ਚ ਹਮੇਸ਼ਾ ਪੜ੍ਹਾਈ ਦੇ ਪੱਧਰ ਨੂੰ ਕਿਵੇਂ ਬਿਹਤਰ ਬਣਾਇਆ ਜਾਵੇ, ਇਸ ਬਾਰੇ ਵਿਚਾਰ-ਚਰਚਾ ਹੁੰਦੀ ਸੀ। ਪਰ ਹੁਣ ਤਾਂ ਪੜ੍ਹਾਈ ਨਾਲੋਂ ਜ਼ਿਆਦਾ ਬੰਦੂਕਾਂ ਦਾ ਮੁੱਦਾ ਭਾਰੀ ਆ। ਦੋਵੇਂ ਧਿਰਾਂ ਇਸ ਗੱਲ ਨੂੰ ਲੈ ਕੇ ਡਾਢੀਆਂ ਪਰੇਸ਼ਾਨ ਨੇ। ਸਿੱਖਿਆ ਸੰਬੰਧੀ ਤਾਂ ਕੋਈ ਕੁਝ ਬੋਲ ਹੀ ਨਹੀਂ ਸੀ ਰਿਹਾ। ਬੰਦੂਕਾਂ ਦੀ ਮਾਰ ਤੋਂ ਬੱਚਿਆਂ ਤੇ ਸਕੂਲ ਨੂੰ ਕਿਵੇਂ ਬਚਾਉਣਾ, ਇਸ ਗੱਲ 'ਤੇ ਚਰਚਾ ਹੋ ਰਹੀ ਆ। ਮੈਂ ਹਾਜ਼ਰੀ ਰਜਿਸਟਰ 'ਤੇ ਸਹੀ ਪਾ ਕੇ ਸਭ ਤੋਂ ਅਖੀਰਲੀ ਕਤਾਰ 'ਚ ਬੈਠ ਗਿਆ। ਮੇਰੇ ਕੰਨਾਂ ਵਿੱਚ ਵਾਰ-ਵਾਰ "ਸਟਾਪ ਗਨ ਵਾਇਲੈਂਸ" ਦਾ ਸ਼ੋਰ ਪੈ ਰਿਹਾ।
ਪਰ ਮੇਰਾ ਦਿਮਾਗ ਕਿਤੇ ਹੋਰ ਹੀ ਜੁੜਿਆ ਹੋਇਆ। ਜਦੋਂ ਛੋਟੇ ਹੁੰਦੇ ਸੀ ਤਾਂ ਬੇਬੇ ਰਾਤ ਨੂੰ ਸੌਣ ਤੋਂ ਪਹਿਲਾਂ ਕੋਈ ਨਾ ਕੋਈ ਬਾਤ ਜਾਂ ਕਹਾਣੀ ਸੁਣਾਉਂਦੀ ਹੁੰਦੀ ਸੀ। ਹਰ ਵਾਰ ਅੰਤ ਵਿੱਚ ਸਾਨੂੰ ਇੱਕ ਸਿੱਖਿਆ ਦਿੰਦੀ ਹੁੰਦੀ ਸੀ, ਕਦੇ ਕਿਸੇ ਦਾ ਨਾ ਬੁਰਾ ਸੋਚੋ, ਨਾ ਬੁਰਾ ਕਰੋ। ਜੇ ਤੁਸੀਂ ਕਿਸੇ ਲਈ ਕੰਡੇ ਬੀਜੋਗੇ, ਇੱਕ ਦਿਨ ਤੁਹਾਨੂੰ ਵੀ ਉਹਨਾਂ ਕੰਡਿਆਂ 'ਤੇ ਲੰਘਣਾ ਪਵੇਗਾ। ਹੋਰਾਂ ਲਈ ਪੁੱਟਿਆ ਟੋਇਆ ਆਪਣੇ ਲਈ ਖਾਈ ਬਣ ਜਾਵੇਗਾ। ਅਮਰੀਕਾ ਨਾਲ ਵੀ ਇਹੋ ਵਾਪਰ ਰਿਹਾ। ਜਿਹੜੇ ਮਾਰੂ ਹਥਿਆਰਾਂ ਨਾਲ ਹੋਰ ਮੁਲਕਾਂ ਦੀ ਅਮਨ ਸ਼ਾਂਤੀ ਭੰਗ ਹੋਈ ਆ, ਉਹੀ ਹਥਿਆਰ ਖੁਦ ਲਈ ਮੁਸੀਬਤ ਬਣ ਖੜ੍ਹੇ ਨੇ। ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਹਲਣੀਆਂ ਪੈ ਰਹੀਆਂ ਨੇ। Hello papa, let's go home. ਪਤਾ ਨਹੀਂ ਮੀਟਿੰਗ ਕਦੋਂ ਸਮਾਪਤ ਹੋ ਗਈ। ਸੋਨੀ ਨੇ ਆ ਕੇ ਮੇਰਾ ਮੋਢਾ ਹਲੂਣਿਆ ਤੇ ਮੈਂ ਸੋਚਾਂ ਦੀ ਲੜੀ ਟੁੱਟੀ। ਹੋਰ ਬੇਟਾ, ਅੱਜ ਸਕੂਲ ਦਾ ਦਿਨ ਕਿਵੇਂ ਰਿਹਾ? ਮੈਂ ਕਾਰ 'ਚ ਬੈਠਦਿਆਂ ਰਸਮੀ ਜਿਹਾ ਸਵਾਲ ਕੀਤਾ। ਕੋਈ ਖਾਸ ਨਹੀਂ ਪਾਪਾ। No study today. ਉਹਨੇ ਸੀਟ ਬੈਲਟ ਬੰਨ੍ਹਦਿਆਂ ਢਿੱਲਾ ਜਿਹਾ ਉੱਤਰ ਦਿੱਤਾ। ਮੈਂ ਮੋੜਵਾਂ ਸਵਾਲ ਕੀਤਾ, Why not studies? Today was mock drill for emergency situation like gunfire or something like that. It lasted whole day. ਉਹਨੇ ਪੂਰੀ ਗੱਲ ਦੱਸੀ। ਇਹ ਪੜ੍ਹਾਈਆਂ ਦੀ ਥਾਂ ਕੀ ਹੋਣ ਲੱਗ ਪਿਆ? ਕੀ ਇਹ ਸਭ ਪਹਿਲਾਂ ਵਾਂਗ ਹੋ ਜਾਵੇਗਾ? ਕੀ ਬਣੇਗਾ ਇਸ ਮੁਲਕ ਦਾ? ਮੇਰੀ ਸੋਚ ਦੇ ਘੋੜ ਹਾਲੇ ਵੀ ਦੌੜ ਰਹੇ ਸੀ। ਹਾਈਵੇ ਤੋਂ ਐਗਜ਼ਿਟ ਲੈ ਕੇ ਜਦੋਂ ਕਾਰ ਘਰ ਵੱਲ ਮੋੜੀ ਤਾਂ ਨਜ਼ਰ ਪਹਾੜੀਆਂ 'ਤੇ ਜਾ ਪਈ, ਪਰ ਇਹ ਪਹਿਲਾਂ ਵਾਂਗ ਮਨਮੋਹਕ ਨਹੀਂ ਲੱਗ ਰਹੀਆਂ। ਥੋੜ੍ਹਾ ਗਹੁ ਨਾਲ ਦੇਖਦਾ ਤਾਂ ਪਹਾੜਾਂ ਦੀਆਂ ਟੀਸੀਆਂ ਤੋਂ ਬਰਫ਼ ਖੁਰਦੀ ਨਜ਼ਰ ਆ ਰਹੀ ਹੈ ਤੇ ਬਰਫ਼ ਹੇਠਲਾ ਪਹਾੜਾਂ ਦਾ ਅਸਲ ਚਿਹਰਾ ਨੰਗਾ ਹੋ ਰਿਹਾ। ਬਰਫ਼ ਤੋਂ ਬਿਨਾਂ ਇਹ ਟੀਸੀਆਂ ਰਤਾ ਸੋਹਣੀਆਂ ਨਹੀਂ ਲੱਗ ਰਹੀਆਂ। ਜਿਉਂ-ਜਿਉਂ ਬਰਫ਼ ਖੁਰ ਰਹੀ ਹੈ, ਪਹਾੜਾਂ ਦੀ ਕਰੂਪਤਾ ਵੱਧਦੀ ਨਜ਼ਰ ਆ ਰਹੀ ਹੈ। ਮੈਂ ਕਾਰ ਦੀ ਰੇਸ ਵਧਾ ਦਿੱਤੀ। ਮੈਂ ਪਹਾੜੀਆਂ ਦੀ ਵੱਧ ਰਹੀ ਕਰੂਪਤਾ ਤੋਂ ਓਹਲੇ ਹੋ ਜਾਣਾ ਚਾਹੁੰਦਾ ਹਾਂ। ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਬਾਰੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣਾ ਤੇ ਆਪਣਿਆਂ ਦਾ ਖਿਆਲ ਰੱਖਿਓ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਤੇ Punjabi Awaz Khaniyan ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਆਪਣਾ ਕੀਮਤੀ ਵਕਤ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।